ਮੈਂ ਰঞ্জੀਤ ਸਿੰਘ ਚੀਫ ਸੈਂਟਰ ਇਨਸਪੈਕਟਰ ਨਗਰ ਨਿਕਮ ਮਮਰੇ ਸਰ ਤੋਂ ਆ ਜੀ ਅਸੀਂ ਮੈਂ ਅੱਜ ਇਹੀ এনवायरमेंट ਡੇ ਤੇ ਵਿਸ਼ੋ ਜਿਹੜਾ ਵਾਤਾਵਰਨ ਦਿਵਸ ਹੈ ਉਹਦੇ ਮੌਕੇ ਤੇ ਅਸੀਂ ਇੱਕ ਛੋਟੀ ਜੀ ਰੈਲੀ ਕੱਢੀ ਛੋਟਾ ਜਿਹਾ ਬਰਨਾਲਾ ਕੀਤਾ ਵਾ ਜਿਸ ਤਹਿਤ ਅਸੀਂ ਸਭ ਤੋਂ ਪਹਿਲਾਂ ਜਿਹੜਾ ਗਲਿਆਰਾ ਵਾ ਗਲਿਆਰੇ ਦੇ ਆਲੇ ਦੁਆਲੇ ਜਿਹੜੇ ਅੱਗੇ ਆ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਵਾਤਾਵਰਨ ਜਿਹੜਾ ਹੈਗਾ ਉਹ ਦਿਨ ਬਦ ਦਿਨ ਖਰਾਬ ਹੋ ਰਿਹਾ ਵਾ ਔਰ ਖਰਾਬ ਵੀ ਅਸੀਂ ਆਪ ਕਰ ਰਹੇ ਆ ਕੋਈ ਹੋਰ ਨਹੀਂ ਕਰ ਰਿਹਾ ਸੋ ਇਹਦੇ ਬਾਬਤ ਅਸੀਂ ਕਿਉਂਕਿ ਗੁਰੂ ਨਗਰੀ ਆ ਗੁਰੂ ਨਗਰੀ ਦੇ ਅਕੋਰਡਿੰਗਲੀ ਜਿੰਨੇ ਵੀ ਅਸੀਂ ਸਾਹਿਬ ਨਾਨਕ ਸੱਚ ਦਾ ਤਾਰਾ شناਖਤ ਕੁਦਰਤੀ ਕਿ ਅਗਰ ਅਸੀਂ ਕੁਦਰਤ ਤੇ ਅਸੀਂ ਰੱਬ ਦੇ ਵੀ ਦਰਸ਼ਨ ਕਰਨੇ ਆ ਤਾਂ ਸਾਨੂੰ ਕੁਦਰਤ ਦੇ ਵਿੱਚੋਂ ਹੀ ਹੋਣੇ ਆ ਤੇ ਕੁਦਰਤ ਨੂੰ ਅਸੀਂ ਦਿਨ ਬਾ ਦਿਨ ਖਰਾਬ ਕਰ ਰਹੇ ਆ ਚਾਹੇ ਅਸੀਂ ਸੜਕਾਂ ਤੇ ਕੂੜਾ ਸੁੱਟ ਕੇ ਖਰਾਬ ਕਰੀਏ ਚਾਹੇ ਅਸੀਂ ਪਾਣੀ ਦੇ ਵਿੱਚ ਕੂੜਾ ਸੁੱਟ ਕੇ ਖਰਾਬ ਕਰੀਏ ਜਾਂ ਅਸੀਂ ਕੋਈ ਜ਼ਹਿਰੀਲੇ ਜਿਹੜੇ ਅੱਗੇ ਆ ਜਿੱਦਾਂ ਇਹਨਾਂ ਨੂੰ ਦੱਸਿਆ ਥਰਮੋਕੋਲ ਵਗੈਰਾ ਵਰਤ ਕੇ ਤੇ ਉਹਨਾਂ ਉਹਨਾਂ ਨੂੰ ਯੂਜ਼ ਕਰਕੇ ਅਸੀਂ ਖਰਾਬ ਕਰ ਰਹੇ ਆ ਜਿੱਦਾਂ ਤੁਸੀਂ ਇਹਨਾਂ ਤੋਂ ਸਵਾਲ ਕੀਤਾ ਸੀਗਾ ਕਿ ਥਰਮੋਕੋਲ ਅਜੇ ਵੀ ਵਿਕ ਰਹੀ ਆ ਪਰ ਤੁਸੀਂ ਇੱਕ ਚੀਜ਼ ਤੁਸੀਂ ਕਿਉਂਕਿ ਤੁਸੀਂ ਪੱਤਰਕਾਰ ਲੋਕ ਤੁਸੀਂ ਤੁਹਾਨੂੰ ਵੀ ਪਤਾ ਵਾ ਕਿ ਤੁਸੀਂ ਸਾਰੇ ਏਰੀਆ ਦੇ ਵਿੱਚ ਘੁੰਮਦੇ ਹੋ 10% ਵੱਧ ਤੋਂ ਵੱਧ ਰਹਿ ਗਏ ਹੋਗਾ 90% ਤੇ ਅਸੀਂ ਆਪਣੀ ਲਗਾਮ ਜਿਹੜੀ ਹੈਗੀ ਆ ਕਾਰਪੋਰੇਸ਼ਨ ਨੇ ਕੱਸ ਲਈ ਆ ਮੋਸਟਲੀ ਅੱਜ ਦੀ ਰੇਟ ਦੇ ਵਿੱਚ ਤੁਹਾਨੂੰ ਗੱਤੇ ਦਾ ਡਿਸਪੋਜ਼ੇਬਲ ਮਿਲੇਗਾ ਦੂਜਾ ਥਰਮੋਕੋਲ ਦਾ ਜਾਂ ਪਲਾਸਟਿਕ ਦਾ ਨਹੀਂ ਮਿਲੇਗਾ ਇਹ ਤੁਸੀਂ ਦੇਖ ਸਕਦੇ ਹੋ ਸਾਰਾ ਸੋ ਇਸ ਤੋਂ ਇਲਾਵਾ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਬੇਨਤੀ ਕਰਨਾ ਚਾਹੁੰਦਾ ਨਗਰ ਨਿਗਮ ਦੇ ਹਦੂਦ ਦੇ ਅੰਦਰ ਰਹਿੰਦੇ ਸਾਰੇ ਸਮੂਹ ਵਾਸੀਆਂ ਨੂੰ ਕਿ ਉਹ ਗੁਰੂ ਨਗਰੀ ਨੂੰ ਸਵੱਛ ਬਣਾਉਣ ਵਿੱਚ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ ਨਗਰ ਨਿਗਮ ਜਿਹੜਾਗਾ ਉਹਨਾਂ ਦੇ ਸੇਵਾ ਦੇ ਵਿੱਚ ਤਤਪਰ ਰਹੇਗਾ ਧੰਨਵਾਦ ਜੀ ਸਵਾਲ ਕਰਨਾ ਜੀ ਜਿਹੜੀ ਅੱਜ ਦੀ ਪੀੜ੍ਹੀ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਵੇਂ ਡਿਗਰੀ ਜਿਹੜੀ ਆਪਣੀ ਇੱਥੇ ਤਾਪਮਾਨ ਹੈ ਜਿਹੜਾ ਉਹ 50 ਡਿਗਰੀ ਦੇ ਆਸ-ਪਾਸ ਪਹੁੰਚ ਗਿਆ ਦੇਖੋ ਜੀ ਉਹਦੇ ਵਿੱਚ ਸਭ ਤੋਂ ਵੱਡੀ ਜਿੱਦਾਂ ਆਪਾਂ ਕੁਦਰਤ ਦੀ ਗੱਲ ਕੀਤੀ ਆ ਕਿ ਕੁਦਰਤ ਤੋਂ ਹੀ ਰੱਬ ਦੇ ਦਰਸ਼ਨ ਕੀਤੇ ਜਾ ਸਕਦੇ ਆ ਕੁਦਰਤ ਦੇ ਵਿੱਚ ਸਭ ਤੋਂ ਐਮ ਰੋਲ ਜਿਹੜਾ ਹੈਗਾ ਉਹ ਰੁੱਖਾਂ ਦਾ ਹੈ ਰੁੱਖਾਂ ਤੋਂ ਬਿਨਾ ਜੀਵ ਜੰਤੂ ਅਸੀਂ ਵੀ ਧੁੱਪੇ ਸੜ ਕੇ ਜੀਵਨ ਜਿਹੜਾ ਹੈਗਾ ਆਪਣਾ ਕਈ ਪੰਛੀ ਸਮਾਪਤ ਵੀ ਕਰ ਲੈਂਦੇ ਆ ਠੀਕ ਆ ਦੂਜੀ ਗੱਲ ਸਾਦਾ ਜੀਵਨ ਜਿਹੜਾ ਹੈਗਾ ਆ ਸਾਦਾ ਜੀਵਨ ਅਗਰ ਅਸੀਂ ਜੀਵਾਂਗੇ ਤੇ ਹਰ ਛੈ ਜਿਹੜੀ ਗਈ ਆ ਉਹ ਡਿਸਪਲਿਨ ਰਹੂਗੀ ਜਿਹੜਾ ਕੁਦਰਤ ਦਾ ਇੱਕ ਸਾਈਕਲ ਆ ਉਹ ਬਰਕਰਾਰ ਰਹੇਗਾ ਜੇਕਰ ਅਸੀਂ ਕੁਦਰਤ ਦੇ ਸਾਈਕਲ ਨੂੰ ਬਰਕਰਾਰ ਰੱਖਾਂਗੇ ਤੇ ਮੇਰੇ ਖਿਆਲ ਦੇ ਵਿੱਚ ਜਿਹੜਾ ਹੈਗਾ ਵਾਤਾਵਰਨ ਆਟੋਮੈਟਿਕਲੀ ਆਪਣੀ ਪੋਜੀਸ਼ਨ ਤੇ ਆਪਣੇ ਆਪ ਹੀ ਆ ਜਾਏਗਾ ਕੁਦਰਤ ਨੂੰ ਅਸੀਂ ਨਹੀਂ ਚੇਂਜ ਕਰ ਸਕਦੇ ਕੁਦਰਤ ਆਪਣੇ ਆਪ ਨੂੰ ਆਪੇ ਢਾਲਦੀ ਆ ਸਾਨੂੰ ਸਿਰਫ ਲੋੜ ਆ ਕਿ ਉਹ ਸਾਈਕਲ ਨੂੰ ਨਾ ਤੋੜੀਏ ਸਿਰਫ ਇੰਨਾ ਧਿਆਨ ਰੱਖੀਏ ਧੰਨਵਾਦ 5 ਜੂਨ ਵਰਲਡ ਵਾਤਾਵਰਣ ਦੇ ਅੱਜ ਹੀ ਮਨਾ ਰਹੇ ਆ ਕਾਰਪੋਰੇਸ਼ਨੋਂ ਮੇਰਾ ਨਾਮ ਉਤਾਰ ਸਿੰਘ ਆ ਕਾਰਪੋਰੇਸ਼ਨ ਦਾ ਬ੍ਰਾਂਡ ਐਮਬੈਸਡਰ ਆ ਸੱਚ ਭਾਰਤ ਮਿਸ਼ਨ 24 ਵੱਲੋਂ ਜੀ ਅੱਜ ਅਸੀਂ ਗੁਰਨਾਨ ਸਿੰਘ ਸਾਹਿਬ ਜੀ ਦਾ ਜਿਹੜਾ ਨਿਮਿਸ਼ਨ ਆ ਉਹਨੂੰ ਅੱਗੇ ਤੋਰ ਰਹੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਸਾਨੂੰ ਵੱਤ ਵਤ ਅੱਜ ਦੇ ਦਿਨ ਜਿੰਨੇ ਵੀ ਇਹ ਬੂਟੇ ਲਾ ਸਕਦੇ ਆ ਸਾਨੂੰ ਬੂਟੇ ਲਾ ਕੇ ਤੇ ਗੁਰਨਾਵ ਸਾਹਿਬ ਦੀ ਸੋਚ ਲੋਕੀ ਬਤਾਉਣਾ ਚਾਹੀਦਾ ਹੈ ਜਿੰਨੇ ਵੀ ਅਸੀਂ ਜੰਗਲ ਲਾ ਲਈਏ ਜਿੰਨੇ ਵੀ ਅਸੀਂ ਬੂਟੇ ਲਾ ਲਈਏ ਕਿ ਅਸੀਂ ਕੋਸ਼ਿਸ਼ ਕਰੀਏ ਵੀ ਵਾਤਾਵਰਨ ਨੂੰ ਬਚਾਉਣ ਵਾਸਤੇ ਥਰਮੋਕੋਲ ਬੰਦ ਕਰੀਏ ਜਿਹੜੇ ਸਾਡੇ ਸਿਹਤ ਲਈ ਨੁਕਸਾਨਦਾਇਕ ਹੈ ਸਾਨੂੰ ਹਾਨੀਕਾਰਕ ਨੇ ਉਹ ਸਾਨੂੰ ਕੈਂਸਰ ਦਿੰਦੇ ਨੇ ਜਦੋਂ ਅਸੀਂ ਥਰਮੋਕੋਲ ਦੀ ਇੱਕ ਇਹ ਚੀਜ਼ ਦੇ ਵਿੱਚ ਅਸੀਂ ਕੋਈ ਸਮਾਨ ਪਾਉਂਦੇ ਆ ਗਰਭ ਚੀਜ਼ ਪਾਉਂਦੇ ਆ ਉਹਦੇ ਵਿੱਚ ਜਿਹੜੇ ਨਾ ਵੈਕਸ ਲੱਗੀ ਹੈ ਜਿਹੜੀ ਲక్ష్ਮੀ ਚੇਅਰ ਹੁੰਦੀ ਹੈ ਉਹ ਵੈਕਸ ਉਹ ਜੋ ਗੁੱਤ ਕਰ ਕਰ ਚੀਜ਼ ਪਈਦੀ ਹੈ ਨਾ ਤੇ ਉਹ ਜਿਹੜੇ ਉਹਦੇ ਅੰਦਰ ਦਾ ਸਾਨੂੰ ਇੱਕ ਕੰਨ ਛੱਡਦੀ ਜਿਹੜੀ 25 26 ਹਜ਼ਾਰ ਜਾਂ ਕੋਤੋਂ ਨਿਕਲ ਆਉਂਦੇ ਆ ਉਹ ਸਾਨੂੰ ਕੈਨਸਲ ਕਰ ਦਿੰਦੇ ਨੇ ਅਸੀਂ ਅੱਜ ਦੇ ਦਿਵਸ ਤੇ ਲੋਕਾਂ ਨੂੰ ਕਹਿਣਾ ਵੀ ਥਰਮੋਕੋਲ ਦਾ ਪਰੰਧ ਕਰੋ ਬੰਦ ਕਰਕੇ ਅਸੀਂ ਪੱਤਰਾ ਦੇ ਲਾਈਏ ਪੱਤਰਾ ਦੇ ਲਾਉਣ ਦੇ ਨਾਲ ਸਾਨੂੰ ਜਿਹੜੀ ਉਹਦੀ ਆਰਗੈਨਿਕ ਖੇਤੀ ਬਣ ਜਾਂਦੀ ਏ ਅੱਜ ਅਸੀਂ ਕਾਰਪੋਰੇਟ ਤੋਂ ਇਹਨਾਂ ਦੇ ਚੀਫ ਸਾਹਿਬ ਵੀ ਆਏ ਸੀਗੇ ਇਹਨਾਂ ਦੇ ਡਾਕਟਰ ਸਾਹਿਬ ਵੀ ਆਏ ਸੀਗੇ ਤੇ ਅੱਜ ਅਸੀਂ ਰਲ ਕੇ ਆ ਸਾਰੇ ਕਲੇਆਰੇ ਦੇ ਵਿੱਚ ਲੋਕਾਂ ਨੂੰ ਹੌਕਾ ਦੇ ਕੇ ਆਏ ਆ ਵੀ ਵੱਧ ਤੋਂ ਵੱਧ ਵਾਤਾਵਰਣ ਬਚਾਉਣ ਵਾਸਤੇ ਜਿੰਨੇ ਵੀ ਬੂਟੇ ਲਾ ਸਕਦੇ ਆ ਲਾਈਏ ਜੇ ਸਾਡੀ ਕਾਰਪੋਰੇਸ਼ਨ ਦੀ ਜਰੂਰਤ ਪਈ ਏ ਜਾਂ ਸਾਡੀ ਜਰੂਰਤ ਪਈ ਹੈ ਬੂਟੇ ਤੁਹਾਨੂੰ ਸਪਲਾਈ ਕਰਾਂਗੇ ਫ੍ਰੀ ਕਰਾਂਗੇ ਬਸ਼ਰਤੇ ਤੁਸੀਂ ਟੋਏ ਪਟੋ ਸਾਨੂੰ ਟੈਲੀਫੋਨ ਕਰ ਦਿਓ ਅਸੀਂ ਟੋਏ ਜਿੰਨੇ ਮੂਤ ਤੁਸੀਂ ਦੇਣਗੇ ਹੁੰਦੇ ਆ ਬੂਟੇ ਪੁੱਟ ਦਿਆਂਗੇ ਕਿੰਨੇ ਚਿਰ ਤੋਂ ਉਪਰਾਲਾ ਕਰਦੇ ਆ ਰਹੇ ਹੋ ਅਸੀਂ ਤੇ ਜਿਹੜੀ ਸਾਡਾ ਅਸੀਂ ਇਹ ਜਿਹੜੀ ਕਰਨਦੇ ਆ ਅਸੀਂ ਤਾਂ 12 ਸਾਲਾਂ ਤੋਂ ਕਰਨਦੇ ਆ ਅੱਛਾ ਤੇ ਇਹ ਇਹਨਾਂ ਨੇ ਮਰਹੂਮ ਬ੍ਰਾਂਡ ਵੈਸਟਰ ਬਣਾਇਆ 24 ਦੇ ਵਿੱਚ ਠੀਕ ਹੈ ਉਹ ਉਹ ਨਹੀਂ ਨਾ ਰਲ ਕੇ ਜਿੰਨੇ ਵੀ ਵਾਤ ਉਹ ਬੂਟੇ ਲਾ ਸਕਦੇ ਹੋਵਾਂਗੇ ਲੋਕਾਂ ਨੂੰ ਪ੍ਰੇਤ ਕਰਾਂਗੇ ਵੀ ਤੁਸੀਂ ਜਿਹੜੇ ਨਥਰਮੋਕਲ ਬੰਦ ਕਰ ਦਿਓ ਕਿਉਂਕਿ ਸਰਕਾਰ ਨੇ ਵਨ ਟਾਈਮ ਜੂਸ ਜਿਹੜੀ ਨੂੰ ਬੰਦ ਕਰ ਦਿੱਤੀ ਹੋਈ ਹੈ ਅਸੀਂ ਤਾਂ ਆਪਣੇ ਕਿੰਨੇ ਦੇਰੇ ਚ ਕੰਮ ਕਰਦੇ ਅੰਮ੍ਰਿਤਸਰ 'ਚ ਹੀ ਕੰਮ ਕਰਦੇ ਕਿ ਹਮ ਸਭ ਤੋਂ ਬਾਹਰ ਵੀ ਗਏ ਵੀ ਜਿਹੜਾ ਸਤੇ ਹੀ ਜਾਣਿਆ ਜਿਹੀ ਪਟਾਲੇ ਗਏ ਅਸੀਂ ਅਸੀਂ ਇੱਥੇ ਸੜ੍ਹ ਲਈ ਗਏ ਸੀ ਅਕਿ ਤੇ ਸਾਨੂੰ ਕੋਈ ਬੁਲਾਏ ਉਥੇ ਜਾਂਦੇ ਆ ਕੰਮ ਕਰਨ ਲੋ ਆਤੇ ਪਰ ਜਿਵੇਂ ਤੁਸੀਂ ਦੱਸਿਆ ਜੀ ਥਰਮਾਕੋਲ ਦਾ ਪ੍ਰਯੋਗ ਬੰਦੋ ਨਾ ਚਾਹੀਦਾ ਸਰਕਾਰਾਂ ਵੀ ਸਮੇਂ-ਸਮੇਂ ਤੇ ਜਿਹੜਾ ਕਾਨੂੰਨ ਪਾਸ ਕਰਦੀਆਂ ਪਲਾਸਟਿਕ ਥਰਮਾਕੋਲ ਚੀਜ਼ਾਂ ਬੰਦੇ ਪਰ ਬੰਦ ਹੁੰਦੀਆਂ ਨਹੀਂ ਹੈ ਨਹੀਂ ਜੀ ਉਹ ਗੱਲ ਸੱਚੀ ਹੈ ਜੀ ਤੁਸੀਂ ਮਾਰਕੀਟ ਜਾ ਕੇ ਵੇਖੋ ਇਹ ਲੋਕਾਂ ਨੇ ਆਪਣੇ ਪੈਸੇ ਪਚਾਉਣ ਦੀ ਖਾਤਰ ਪੈਸੇ ਬਣਾਉਣ ਦੀ ਖਾਤਰ ਸਾਨੂੰ ਯਾਰ ਖਵਾ ਰੀਆਂ ਨੇ ਸਰਕਾਰ ਨਾਲ ਕੋਈ ਕਸਰ ਨਹੀਂ ਸਰਕਾਰ ਚਲਾਣਾ ਵੀ ਕਰਦੀ ਹੈ ਪਰ ਫਿਰ ਵੀ ਜਦੋਂ ਲੋਕੇਸ਼ ਕੋਲ ਲੱਜ ਜਾਂਦਾ ਹੈ ਪਰ ਅਸੀਂ ਫਿਰ ਵੀ ਜਾਣਦੇ ਆ ਸਫਾਈ ਕਰੰਦੇ ਆ ਅਸੀਂ ਝਾੜੋ ਵੀ ਮਾਰੰਦੇ ਆ ਅਸੀਂ ਪੱਤਰ ਵੀ ਲਾੰਦੇ ਆ ਉਹਨਾਂ ਨੂੰ ਬੇਨਤੀ ਵੀ ਕਰ ਰਹੇ ਆ ਪੱਤਰ ਵੀ ਲਾਓ ਇਹ ਸਾਡਾ ਪੂਰਾ ਸਦਾਰ ਰਣਜੀਤ ਸਿੰਘ ਪੂਰਾ ਸਾਥ ਦੇ ਰਹੇ ਨੇ ਚੀਫ ਸੈਂਟਰੀ ਸਪੈਟਰ ਨੇ ਅਸੀਂ ਇਹਨਾਂ ਨਾਲ ਰਲ ਕੇ ਹੁਣ ਜਿਹੜਾ ਆ ਤੱਕ ਮੈਨੂੰ ਬ੍ਰਾਂਡ ਬੈਸਟ ਬਤਾਇਆ ਇਹਨਾਂ ਨੇ ਅਸੀਂ ਪੂਰਾ ਕੰਮ ਕਰਾਂਗੇ ਜੀ ਸਾਡੇ ਨਾਲ ਅੰਮ੍ਰਿਤਸਰ ਦੇ ਪੰਜਾਬ ਹਰੀਆਵਲ ਵਾਲੇ ਵੀ ਜੁੜੇ ਹੋਏ ਨੇ ਅਸੀਂ ਉਹਨਾਂ ਨਾਲ ਰਲ ਕੇ ਬੂਟੇ ਲਾਉਂਦੇ ਆ ਸਾਰੇ ਪੱਤਰ ਲਾਉ ਇਕੱਠੇ ਕਰਨੇ ਆ ਜਿੱਥੇ ਕਿਤੇ ਲੱਗਦਾ ਛਾੜੂ ਮਾਰ ਕੇ ਅਸੀਂ ਪੱਤਰ ਇਕੱਠੇ ਕਰ ਦਿੰਦੇ ਆ ਤੇ ਲੋਕਾਂ ਨੂੰ ਬੇਨਤੀ ਕਰਦੇ ਆ ਤੁਹਾਡੇ ਜਰੀਏ ਵੀ ਤੁਸੀਂ ਜਿੱਥੇ ਕਿਤੇ ਹੋ ਸਕਦਾ ਥਰਮੋਕੋਲ ਬੰਦ ਕਰ ਦਿਓ ਕਿਉਂਕਿ ਲੋਕਾਂ ਨੂੰ ਜ਼ਹਿਰ ਖਵਾ ਕੇ ਮੁੜ ਕੇ ਕੈਂਸਰ ਦੇ ਕੈਂਪ ਲਾਉਂਦੇ ਆ ਨਾ ਕਰਿਆ ਕਰੋ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕੰਮ ਨਾ ਕਰਿਆ ਕਰੋ ਜੀ ਤੁਸੀਂ ਥਰਮੋਕੋਲ ਖਾਂਦੇ ਜੇ ਮੁੜ ਕੇ ਕੈਂਸਰ ਦੇ ਕੈਂਪ ਲਾਉਂਦੇ ਆ ਉਹ ਨਹੀਂ ਚਾਹੀਦਾ ਚਾਹਤ